ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਅੱਜ ਅਸੀਂ ਬਣਾਉਂਦੇ ਹਾਂ Lacha tikki, ਜਿਹੜੀ ਕਿ ਖਾਣ ਵਿੱਚ ਬਹੁਤ ਹੀ ਸਵਾਦ ਤੇ ਬਹੁਤ ਹੀ crispy ਕਰੰਚੀ ਬਣਦੀ ਹੈ। ਇਹਦੇ ਵਾਸਤੇ ਸਾਨੂੰ ਚਾਹੀਦੇ ਨੇ ਆਲੂ, ਜਿਨ੍ਹਾਂ ਨੂੰ ਮੈਂ ਮੋਟਾ-ਮੋਟਾ ਗ੍ਰੇਟ ਕਰ ਲਿਆ। ਤੁਸੀਂ ਚਾਹੋ ਤੇ ਬਰੀਕ ਵੀ ਕਰ ਸਕਦੇ ਹੋ, ਪਰ ਮੈਨੂੰ ਮੋਟਾ ਪਸੰਦ ਹੈ ਤੇ ਇਸ ਕਰਕੇ ਮੈਂ ਥੋੜ੍ਹੇ ਮੋਟੇ ਗ੍ਰੇਟਰ ਨਾਲ ਹੀ ਕੀਤਾ। ਉਸ ਤੋਂ ਬਾਅਦ ਅਸੀਂ ਇਹਨੂੰ 2 ਤੋਂ 3 ਮਿੰਟ ਲਈ ਬੋਇਲ ਕਰਾਂਗੇ। ਵਿੱਚ ਥੋੜ੍ਹਾ ਜਿਹਾ ਇੱਕ ਹਾਫ ਟੇਬਲ ਸਪੂਨ ਆਪਾਂ ਨਮਕ ਦਾ ਪਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਛਾਣ ਲਾਂਗੇ। ਇਹਨੂੰ ਆਪਾਂ ਠੰਡਾ ਹੋਣ ਲਈ ਇੱਕ ਸਾਈਡ ਤੇ ਰੱਖ ਦਾਂਗੇ ਤੇ ਫਿਰ ਅਸੀਂ ਇਹਦੀ ਫਿਲਿੰਗ ਤਿਆਰ ਕਰਦੇ ਹਾਂ। ਫਿਲਿੰਗ ਦੇ ਵਿੱਚ ਮੇਰੇ ਕੋਲ ਜੋ ਡਰਾਈ ਫਰੂਟ ਸੀਗੇ ਘਰ ਪਏ, ਕਾਜੂ, ਬਦਾਮ, ਕਿਸ਼ਮਿਸ਼, ਮੈਂ ਉਹ ਪਾ ਲਏ ਨੇ ਛੋਟੇ ਛੋਟੇ ਬਰੀਕ ਕੱਟ ਕੇ। ਨਾਲ ਮੈਂ ਪਨੀਰ ਤੇ ਨਾਲ ਮਟਰ ਪਾ ਲਿਆ। ਉਹਦੇ ਵਿੱਚ ਅਸੀਂ ਪਾਈ ਨਾਲ ਜਿਹੜੇ ਸੁੱਕੇ ਮਸਾਲੇ ਪਾਏ ਨੇ, ਉਹ ਮੈਂ ਪਾਇਆ ਥੋੜ੍ਹੀ ਜਿਹੀ ਕਾਲੀ ਮਿਰਚ, ਚਾਟ ਮਸਾਲਾ, ਲਾਲ ਮਿਰਚ ਤੇ ਹਲਕਾ ਜਿਹਾ ਨਮਕ ਪਾਇਆ, ਕਿਉਂਕਿ ਉਹ ਮੈਂ ਆਲੂਆਂ ਦੇ ਵਿੱਚ ਵੀ ਪਾਇਆ ਹੋਇਆ ਸੀਗਾ। ਵੈਸੇ ਤੇ ਆਲੂਆਂ 'ਚ ਜਿਹੜਾ ਨਮਕ ਪਾਇਆ ਸੀ, ਜਦੋਂ ਅਸੀਂ ਡਰੇਨ ਕਰੀਦਾ, ਉਹਨੂੰ ਛਾਣੀਦਾ, ਉਦੋਂ ਨਿਕਲ ਜਾਂਦਾ, ਬਟ ਫਿਰ ਵੀ ਮੈਂ ਇਹਦੇ ਵਿੱਚ ਪਾ ਲਿਆ ਸੀ ਥੋੜ੍ਹਾ ਜਿਹਾ ਨਮਕ। ਫਿਰ ਅਸੀਂ ਕੀ ਕਰਾਂਗੇ, 2 ਤੋਂ 3 ਚਮਚ ਅਸੀਂ ਕੋਰਨਫਲਾਵਰ ਦੇ ਲਵਾਂਗੇ ਤੇ ਉਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਕਿ ਜਿਹੜੇ ਸਾਡੇ ਆਲੂ ਨੇ ਇਹ ਉਹਦੇ ਨਾਲ ਪੂਰੀ ਇੱਕ ਚੰਗੀ ਤਰ੍ਹਾਂ ਦੀ ਕੋਟਿੰਗ ਹੋ ਸਕੇ। ਤੇ ਜਿਹੜੇ ਆਲੂ ਹੈ, ਇਹ ਅਸੀਂ ਉਦੋਂ ਹੀ ਕੋਰਨਫਲਾਵਰ ਪਾਉਣਾ ਜਦੋਂ ਸਾਡੇ ਠੰਡੇ ਹੋ ਜਾਣਗੇ। ਅਸੀਂ ਗਰਮ ਆਲੂਆਂ ਦੇ ਉੱਤੇ ਕੋਰਨਫਲਾਵਰ ਨਹੀਂ ਪਾਣੇ, ਨਹੀਂ ਤਾਂ ਉਹ ਸਾਰੇ ਸਾਡੇ ਚਿਪਕ ਜਾਣਗੇ। ਉਸ ਤੋਂ ਬਾਅਦ ਮੈਂ ਇੱਕ ਹੱਥ ਦੇ ਉੱਤੇ ਆਲੂ ਰੱਖ ਕੇ ਤੇ ਜਿਹੜੀ ਫਿਲਿੰਗ ਸੀ ਉਹ ਮੈਂ ਕਰਾਂਗੀ। ਤੇ ਇਹਨੂੰ ਪਹਿਲਾਂ ਜਦੋਂ ਅਸੀਂ ਟਿੱਕੀ ਬਣਾਉਣੀ ਆ, ਅਸੀਂ ਟਾਈਟ ਟਾਈਟ ਹੱਥਾਂ ਨਾਲ ਇਹਨੂੰ ਗੋਲ-ਗੋਲ ਘੁਮਾ ਕੇ ਅਸੀਂ ਟਿੱਕੀ ਬਣਾਉਣੀ ਹੈ ਕਿ ਇਹ ਇੱਕ ਦੂਜੇ ਨਾਲ ਜੁੜ ਜਾਣ। ਫਿਰ ਅਸੀਂ ਇੱਦਾਂ ਕਰ ਕਰਕੇ ਅਸੀਂ ਸਾਰੀਆਂ ਹੀ ਟਿੱਕੀਆਂ ਤਿਆਰ ਕਰ ਲਾਂਗੇ। ਸਾਰੀ Lacha tikki ਜਿਹੜੀ ਹੈ ਸਾਡੀ, ਉਹ ਬਹੁਤ ਵਧੀਆ ਤਿਆਰ ਹੋਊਗੀ। ਇੱਦਾਂ ਹੀ ਅਸੀਂ ਫਿਲਿੰਗ ਪਾਵਾਂਗੇ। ਫਿਲਿੰਗ ਜਦੋਂ ਆਪਾਂ ਕਰਨੀ ਹੈ, ਥੋੜ੍ਹਾ ਜਿਹਾ ਉਹਨੂੰ ਵਿੱਚ ਨੂੰ ਪ੍ਰੈਸ ਕਰਨਾ ਕਿ ਸਾਡੀ ਇਹ ਬਾਹਰ ਨੂੰ ਨਾ ਆਵੇ। ਜੇ ਕਿਤੇ ਤੁਹਾਨੂੰ ਲੱਗਦਾ ਕਿ ਇਹ ਬਾਹਰ ਆ ਰਹੀ ਹੈ, ਤੇ ਤੁਸੀਂ ਥੋੜ੍ਹੇ ਜਿਹੇ ਆਲੂ ਲੈ ਕੇ ਤੇ ਉਹਨੂੰ ਬਣਾ ਸਕਦੇ ਹੋ। ਜਦੋਂ ਅਸੀਂ ਇਹ ਟਿੱਕੀ ਫਰਾਈ ਕਰਨੀ ਹੈ, ਤੇ ਟਿੱਕੀ ਫਰਾਈ ਕਰਨ ਤੋਂ ਪਹਿਲਾਂ ਅਸੀਂ ਇਹਨੂੰ ਜਿਹੜੀਆਂ ਟਿੱਕੀਆਂ ਤਿਆਰ ਕੀਤੀਆਂ, ਹੱਥ ਨਾਲ ਇੱਕ ਵਾਰੀ ਪ੍ਰੈਸ ਕਰਨਾ ਤੇ ਇਹਨਾਂ ਦੇਖਣਾ ਕਿ ਤੇਲ ਸਾਡਾ ਗਰਮ ਹੋਵੇ। ਤੁਸੀਂ ਪਹਿਲਾਂ ਹਲਕਾ ਜਿਹਾ ਕੁਛ ਆਲੂ ਜਿਹੜਾ ਗ੍ਰੇਟ ਕੀਤਾ ਉਹ ਪਾ ਕੇ ਚੈੱਕ ਕਰ ਸਕਦੇ ਹੋ, ਜਾਂ ਹੱਥ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਾਡਾ ਤੇਲ ਗਰਮ ਹੋ ਗਿਆ। ਇਹਨੂੰ ਤੁਸੀਂ ਲੋ ਟੂ ਮੀਡੀਅਮ ਫਲੇਮ ਦੇ ਉੱਤੇ ਹੀ ਰੱਖਣਾ, ਤੁਸੀਂ ਇਹਨੂੰ ਹਾਈ ਫਲੇਮ ਤੇ ਨਹੀਂ ਬਣਾਉਣਾ, ਨਹੀਂ ਤਾਂ ਉਹ ਇੱਕਦਮ ਹੀ ਸੜ ਜਾਣੀ ਹੈ ਤੇ ਫਿਰ ਕਰੰਚੀ ਨਹੀਂ ਬਣਨਗੀਆਂ ਇਹ। ਅਸੀਂ ਇਹਨੂੰ ਲੋ ਫਲੇਮ ਦੇ ਉੱਤੇ ਹੀ ਅਸੀਂ ਇਹਨੂੰ ਤਿਆਰ ਕਰਨਾ ਹੈ ਤੇ ਜਿੱਦਾਂ ਜਿੱਦਾਂ ਇਹਦਾ ਕਲਰ ਚੇਂਜ ਹੋਏਗਾ, ਤੁਸੀਂ ਇਹਨੂੰ 2 ਤੋਂ 3 ਵਾਰ ਤੁਸੀਂ ਪਲਟਣਾ ਤੇ ਦੇਖਣਾ, ਚੈੱਕ ਕਰਨਾ ਕਿ ਦੋਨੋਂ ਸਾਈਡ ਤੋਂ ਵਧੀਆ ਫਰਾਈ ਹੋ ਰਹੀਆਂ ਜਾਂ ਕਿਸ ਤਰ੍ਹਾਂ। ਤੇ ਤੁਸੀਂ ਇੱਦਾਂ ਆਪਣੇ ਹਿਸਾਬ ਨਾਲ ਇਹਨੂੰ ਪਲਟ ਪਲਟ ਕੇ ਚੈੱਕ ਕਰੀ ਜਾਇਓ। ਤੇ ਫਿਰ ਅਸੀਂ ਜਦੋਂ ਸਾਡੀ ਇਹ Lacha tikki ਜਦੋਂ ਸਾਨੂੰ ਥੋੜ੍ਹੇ ਜਿਹੇ ਇਹਦਾ ਕਲਰ ਚੇਂਜ ਹੋਣ ਲੱਗ ਜਾਏਗਾ, ਤਾਂ ਸਾਨੂੰ ਪਤਾ ਲੱਗ ਜਾਊਗਾ ਕਿ ਇਹ ਥੋੜ੍ਹੀਆਂ ਜਿਹੀਆਂ crispy ਹੋ ਰਹੀਆਂ। ਦੇਖੋ, ਜਿੱਦਾਂ ਮੈਂ ਆਹ ਤਿਆਰ ਕੀਤੀਆਂ ਨੇ, ਇਹ ਬਿਲਕੁਲ crispy ਹੋ ਗਈਆਂ ਨੇ। ਤੁਸੀਂ ਫਰਾਈ ਕਰਦੇ ਹੋਏ ਵੀ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਪ੍ਰੈਸ ਵੀ ਕਰ ਸਕਦੇ ਹੋ, ਇਹ ਟੁੱਟਣਗੀਆਂ ਨਹੀਂ। ਹੁਣ ਜਦੋਂ ਇੱਕ ਵਾਰ ਸਾਡੀ ਫਰਾਈ ਹੋਣ ਲੱਗ ਜਾਣ ਤੇ ਇਹ ਨਹੀਂ ਟੁੱਟਦੀਆਂ, ਇਹ ਇੱਦਾਂ ਹੀ ਰਹਿੰਦੀਆਂ ਨੇ। ਤੇ ਆਹ ਮੇਰੀ ਜਿਹੜੀ ਟਿੱਕੀ ਹੈ, ਇਹ ਵਧੀਆ crispy ਫਰਾਈ ਹੋ ਕੇ ਤਿਆਰ ਹੋ ਗਈ ਹੈ ਤੇ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਵੀ ਕਿੰਨਾ ਸੋਹਣਾ ਬਣਿਆ। ਔਰ ਇਹ ਦੇਖੋ, ਇਹ ਹੈ ਵੀ ਬਹੁਤ ਕਰੰਚੀ ਹੈ। ਇਹ ਟਿੱਕੀ ਜਿਹੜੀ ਦੂਸਰੀ ਟਿੱਕੀ ਅਸੀਂ ਖਾਂਦੇ ਹਾਂ, ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਟੇਸਟੀ ਆ ਤੇ ਮੈਨੂੰ ਇੱਦਾਂ ਲੱਗਿਆ ਕਿ ਇਹਦੇ ਵਿੱਚ ਜਿਹੜਾ ਆਇਲ ਹੈ ਉਹ ਵੀ ਘੱਟ ਯੂਜ਼ ਹੁੰਦਾ।
ਉਸ ਤੋਂ ਬਾਅਦ ਮੈਂ ਇਹਦੇ ਉੱਤੇ ਦਹੀਂ ਪਾਤਾ ਤੇ ਜਿਹੜੀ ਹਰੀ ਚਟਨੀ ਆਪਾਂ ਪਹਿਲਾਂ ਬਣਾਈ ਹੋਈ ਹੈ, ਮੇਰੇ ਚੈਨਲ ਤੇ ਪਈ ਹੈ, ਮੈਂ ਉਹ ਯੂਜ਼ ਕੀਤੀ ਤੇ ਨਾਲ ਜਿਹੜੀ ਮੈਂ ਇਮਲੀ ਦੀ ਚਟਨੀ ਬਣਾਈ ਸੀਗੀ ਤੇ ਉਹ ਮੈਂ ਉਹਦੇ ਉੱਤੇ ਪਾਤੀ। ਇਮਲੀ ਦੀ ਚਟਨੀ ਬਹੁਤ ਟੇਸਟੀ ਬਣੀ ਸੀਗੀ ਤੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਕਿਵੇਂ ਬਣੀ ਸੀਗੀ, ਤੇ ਇਹ ਮੇਰੇ ਚੈਨਲ ਤੇ ਇਮਲੀ ਦੀ ਚਟਨੀ ਔਰ ਹਰੀ ਚਟਨੀ ਦੋਨੋਂ ਹੀ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਮੈਂ ਅਨਾਰ, ਪਿਆਜ਼ ਤੇ ਉੱਤੇ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਦਿੱਤਾ ਤੇ ਮੇਰੀ ਇਹ ਜਿਹੜੀ Lacha tikki ਹੈ ਬਣ ਕੇ ਤਿਆਰ ਹੈ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ ਤੇ ਹੈਲਦੀ ਬਣੀ ਸੀ। ਇਹ ਕਰੰਚੀ ਬਹੁਤ ਬਣਦੀ ਹੈ ਤੇ crispy ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਜ਼ਰੂਰ ਇੱਕ ਵਾਰੀ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਵਧੀਆ ਲੱਗੀ ਹੋਈ, Lacha tikki ਵਧੀਆ ਲੱਗੀ, ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਫੇਰ ਮਿਲਦੇ ਹਾਂ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਧੰਨਵਾਦ।